ਆਪ। ਮਹੱਲਾ ਪਹਿਲਾ। ਆਖਣ ਔਖਾ ਸੁਣਨ ਔਖਾ, ਆਖ ਨਾ ਜਾਪੀ ਆਖ। ਇਕ ਆਖ ਆਖ ਹੈ ਸ਼ਬਦ ਭਖ ਹੈ, ਅਰਧ ਉਰਧ ਦਿਨ ਰਾਤ। ਜੇ ਕਿਹੋ ਹੋਏ ਤਾਂ ਕਿਹੋ ਦਿਸੈ, ਜਾਪੈ ਰੂਪ ਨਾ ਜਾਤ। ਸਭ ਕਾਰਨ ਕਰਤਾ ਕਰੇ, ਘਟ ਓ ਘਟ ਘਟ ਥਾਪ। ਆਖਣ ਔਖਾ ਨਾਨਕਾ, ਆਖ ਨਾ ਜਾਪੈ ਆਖ। ਪੌੜੀ। ਨਾਏ ਸੁਣਿਐ ਮਨ ਰਹਸੀਐ, ਨਾਮੇ ਸ਼ਾਂਤ ਆਈ। ਨਾਏ ਸੁਣਿਐ ਮਨ ਤ੍ਰਿਪਤੀਐ, ਸਭ ਦੁੱਖ ਗਵਾਈ। ਨਾਏ ਸੁਣਿਐ ਨਾਉ ਊਪਜੈ, ਨਾਮੇ ਵਡਿਆਈ। ਨਾਮੇ ਹੀ ਸਭ ਜਾਤ ਪਤ, ਨਾਮੇ ਗਤ ਪਾਈ। ਗੁਰਮੁਖ ਨਾਮ ਧਿਆਈਐ, ਨਾਨਕ ਲਿਵ ਲਾਈ। ਸ਼ਲੋਕ ਮਹੱਲਾ ਪਹਿਲਾ। ਝੂਠ ਨਾ ਰਾਗੀ ਝੂਠ ਨਾ ਵੇਦੀ, ਝੂਠ ਨਾ ਚੰਦ ਸੂਰਜ ਕੀ ਭੇਦੀ। ਝੂਠ ਨਾ ਅੰਨੀ ਝੂਠ ਨਾ ਨਾਈ, ਝੂਠ ਨਾ ਮੀਂਹ ਵਰਿਐ ਸਭ ਥਾਈ। ਝੂਠ ਨਾ ਧਰਤੀ ਝੂਠ ਨਾ ਪਾਣੀ, ਝੂਠ ਨਾ ਪੌਣੈ ਮਾਹੇ ਸਮਾਣੀ। ਨਾਨਕ ਨਿਗੁਰਿਆਂ ਗੁਣ ਨਾਹੀ ਕੋਏ, ਮੋਹਿ ਫੇਰਿਐ ਮੂੰਹ ਝੂਠਾ ਹੋਏ। ਮਹੱਲਾ ਪਹਿਲਾ। ਨਾਨਕ ਚੁਲੀਆਂ ਸੁੱਚੀਆਂ, ਜੇ ਭਰ ਜਾਣੈ ਕੋਏ। ਸੁਰਤੇ ਚੁਲੀ ਗਿਆਨ ਕੀ, ਜੋਗੀ ਕਾ ਜਤ ਹੋਏ। ਬ੍ਰਾਹਮਣ ਚੁਲੀ ਸੰਤੋਖ ਕੀ, ਗਿਰਹੀ ਕਾ ਸਤਦਾਨ। ਰਾਜੇ ਚੁਲੀ ਨਿਆਮ ਕੀ, ਪੜਿਆ ਸਚ ਧਿਆਨ। ਪਾਣੀ ਚੇਤਨਾ ਧੁਪਈ, ਮੁਖ ਪੀਤੈ ਤਿਖ ਜਾਏ। ਪਾਣੀ ਪਿਤਾ ਜਗਤ ਕਾ, ਫਿਰ ਪਾਣੀ ਸਭ ਖਾਏ। ਪੌੜੀ। ਨਾਏ ਸੁਣਿਐ ਸਭ ਸਿੱਧ ਹੈ, ਰਿੱਧ ਪਿਛੈ ਆਵੈ। ਨਾਏ ਸੁਣਿਐ ਨਉ ਨਿਧ ਮਿਲੈ, ਮਨ ਚਿੰਦਿਆ ਪਾਵੈ। ਨਾਏ ਸੁਣਿਐ ਸੰਤੋਖ ਹੋਏ, ਕਵਲਾ ਚਰਨ ਤੇ ਆਵੈ। ਨਾਏ ਸੁਣਿਐ ਸਹਿਜ ਊਪਜੈ, ਸਹਜੇ ਸੁਖ ਪਾਵੈ। ਗੁਰਮਤੀ ਨਾਉ ਪਾਈਐ, ਨਾਨਕ ਗੁਣ ਗਾਵੈ। ਸ਼ਲੋਕ ਮਹੱਲਾ ਪਹਿਲਾ। ਦੁਖ ਵਿੱਚ ਜੰਮਣ ਦੁਖ ਮਰਨ, ਦੁਖ ਵਰਤਨ ਸੰਸਾਰ। ਦੁਖ ਦੁਖ ਅੱਗੇ ਆਖੀਐ, ਪੜ ਪੜ ਕਰਹਿ ਪੁਕਾਰ। ਦੁਖ ਕੀਆਂ ਪੰਡਾਂ ਖੁੱਲੀਆਂ, ਸੁਖ ਨਾ ਨਿਕਲਿਓ ਕੋਏ। ਦੁਖ ਵਿੱਚ ਜੀਉ ਜਲਾਇਆ, ਦੁਖੀਆ ਚੱਲਿਆ ਰੋਏ। ਨਾਨਕ ਸਿਫਤੀ ਰਤਿਆਂ, ਮਨ ਤਨ ਹਰਿਆ ਹੋਏ। ਦੁਖ ਕੀਆਂ ਅੱਗੀ ਮਾਰੀਐ, ਭੀ ਦੁਖ ਦਾਰੂ ਹੋਏ। ਮਹੱਲਾ ਪਹਿਲਾ। ਨਾਨਕ ਦੁਨੀਆ ਭਸ ਰੰਗ, ਭੱਸੂ ਹੂੰ ਭਸ ਖੇ। ਭੱਸੋ ਭਸ ਕਮਾਵਣੀ, ਭੀ ਭਸ ਭਰੀਐ ਦੇ। ਜਾਂ ਜੀਉ ਵਿੱਚੋਂ ਕੱਢੀਐ, ਭੱਸੂ ਭਰਿਆ ਜਾਏ। ਅੱਗੈ ਲੇਖੈ ਮੰਗਿਐ, ਹੋਰ ਦਸੂਣੀ ਪਾਏ। ਪੌੜੀ। ਨਾਏ ਸੁਣਿਐ ਸੁਚ ਸੰਜਮੋ, ਜਮ ਨੇੜ ਨਾ ਆਵੈ। ਨਾਏ ਸੁਣਿਐ ਘਟ ਚਾਨਣਾ, ਅਨੇਰ ਗਵਾਵੈ। ਨਾਏ ਸੁਣਿਐ ਆਪ ਬੁੱਝੀਐ, ਲਾਹਾ ਨਾਉ ਪਾਵੈ। ਨਾਏ ਸੁਣਿਐ ਪਾਪ ਕਟੀਐ, ਨਿਰਮਲ ਸੱਚ ਪਾਵੈ। ਨਾਨਕ ਨਾਏ ਸੁਣਿਐ ਮੁਖ ਉਜਲੇ, ਨਾਉ ਗੁਰਮੁਖ ਧਿਆਵੈ। ਸ਼ਲੋਕ ਮਹੱਲਾ ਪਹਿਲਾ। ਘਰ ਨਾਰਾਇਣ ਸਭਾ ਨਾਲ, ਪੂਜ ਕਰੇ ਰਖੈ ਨਵਾਲ। ਕੁੰਗੂ ਚੰਨਣ ਫੁੱਲ ਚੜਾਏ, ਪੈਰੀ ਪੈ ਪੈ ਬਹੁਤ ਮਨਾਏ। ਮਾਣੂਆਂ ਮੰਗ ਮੰਗ ਪਹਿਨੈ ਖਾਏ, ਅੰਧੀ ਕੰਮੀ ਅੰਧ ਸਜਾਏ। ਭੁੱਖਿਆਂ ਦੇ ਨਾ ਮਰਦਿਆਂ ਰੱਖੈ, ਅੰਧਾ ਝਗੜਾ ਅੰਧੀ ਸੱਤੈ। ਮਹੱਲਾ ਪਹਿਲਾ। ਸਭੇ ਸੁਰਤੀ ਜੋਗ ਸਭ, ਸਭੇ ਵੇਦ ਪੁਰਾਣ। ਸਭੇ ਕਰਨੇ ਤਪ ਸਭ, ਸਭੇ ਗੀਤ ਗਿਆਨ। ਸਭੇ ਬੁੱਧੀ ਸੁਧ ਸਭ, ਸਭ ਤੀਰਥ ਸਭ ਥਾਨ। ਸਭ ਪਾਤਸ਼ਾਹੀਆਂ ਅਮਰ ਸਭ, ਸਭ ਖੁਸ਼ੀਆਂ ਸਭ ਖਾਨ। ਸਭੇ ਮਾਨਸ ਦੇਵ ਸਭ, ਸਭੇ ਜੋਗ ਧਿਆਨ। ਸਭੇ ਪੁਰੀਆਂ ਖੰਡ ਸਭ, ਸਭੇ ਜੀ ਜਹਾਨ। ਹੁਕਮ ਚਲਾਏ ਆਪਣੇ, ਕਰਮੀ ਵਹਿ ਕਲਾਮ। ਨਾਨਕ ਸੱਚਾ ਸੱਚ ਨਾਏ, ਸੱਚ ਸਭਾ ਦੀ ਬਾਨ। ਪੌੜੀ। ਨਾਏ ਮੰਨਿਐ ਸੁਖ ਉਪਜੈ, ਨਾਮੇ ਗਤ ਹੋਈ। ਨਾਏ ਮੰਨਿਐ ਪਤ ਪਾਈਐ, ਹਿਰਦੈ ਹਰ ਸੋਈ। ਨਾਏ ਮੰਨਿਐ ਭਵਜਲ ਲੰਘੀਐ, ਫਿਰ ਬਿਘਨ ਨਾ ਹੋਈ। ਨਾਏ ਮੰਨਿਐ ਪੰਥ ਪ੍ਰਗਟਾ, ਨਾਮੇ ਸਭ ਲੋਈ। ਨਾਨਕ ਸਤਿਗੁਰ ਮਿਲਿਐ ਨਾਉ ਮੰਨੀਐ, ਜਿਨ ਦੇਵੈ ਸੋਈ। ਸ਼ਲੋਕ ਮਹੱਲਾ ਪਹਿਲਾ। ਪੁਰੀਆਂ ਖੰਡਾਂ ਸਿਰ ਕਰੇ ਇਕ ਪੈਰ ਧਿਆਏ, ਪੌਣ ਮਾਰ ਮਨ ਜਪ ਕਰੇ, ਸਿਰ ਮੁੰਡੀ ਤਲੈ ਦੇ। ਕਿਸ ਉਪਰ ਉਹ ਟਿਕ ਟਿਕੈ, ਕਿਸਨੋ ਜੋਰ ਕਰੇ। ਕਿਸਨੋ ਕਹੀਐ ਨਾਨਕਾ, ਕਿਸਨੋ ਕਰਤਾ ਦੇ। ਹੁਕਮ ਰਹਾਏ ਆਪਣੇ, ਮੂਰਖ ਆਪ ਗਣੇ। ਮਹੱਲਾ ਪਹਿਲਾ। ਹੈ ਹੈ ਆਖਾਂ ਕੋਟ ਕੋਟ, ਕੋਟੀ ਹੂੰ ਕੋਟ ਕੋਟ। ਆਖੂੰ ਆਖਾਂ ਸਦਾ ਸਦਾ, ਕਹਿਣ ਨਾ ਆਵੈ ਤੋਟ। ਨਾ ਹਉ ਥੱਕਾ ਨਾ ਠਾਕੀਆ, ਏਵੜ ਰਖਹਿ ਜੋਤ। ਨਾਨਕ ਚਸਿਓ ਚੁਖ ਬਿੰਦ, ਉੱਪਰ ਆਖਣ ਦੋਸ ਪੌੜੀ। ਨਾਇ ਮੰਨਿਐ ਕੁਲ ਉਧਰੈ, ਸਭ ਕਟੰਬ ਸਬਾਇਆ। ਨਾਇ ਮੰਨਿਐ ਸੰਗਤ ਉਧਰੈ, ਜਿਨ ਹਿਰਦੈ ਵਸਾਇਆ। ਨਾਇ ਮੰਨਿਐ ਸੁਣ ਉਧਰੇ, ਜਿਨ ਰਸਨ ਰਸਾਇਆ। ਨਾਇ ਮੰਨਿਐ ਦੁਖ ਭੁਖ ਗਈ, ਜਿਨ ਨਾਮ ਚਿਤ ਲਾਇਆ। ਨਾਨਕ ਨਾਮ ਤਿੰਨੀ ਸਲਾਹਿਆ, ਜਿਨ ਗੁਰੂ ਮਿਲਾਇਆ। ਸ਼ਲੋਕ ਮਹੱਲਾ ਪਹਿਲਾ। ਸਭੇ ਰਾਤੀ ਸਭ ਦੇਹ, ਸਭ ਥਿਤੀ ਸਭ ਵਾਰ। ਸਭੇ ਰੁੱਤੀ ਮਾਹ ਸਭ, ਸਭ ਧਰਤੀ ਸਭ ਭਾਰ। ਸਭੇ ਪਾਣੀ ਪੌਣ ਸਭ, ਸਭ ਅਗਨੀ ਪਾਤਾਲ। ਸਭੇ ਪੁਰੀਆਂ ਖੰਡ ਸਭ, ਸਭ ਲੋ ਲੋ ਆਕਾਰ। ਹੁਕਮ ਨਾ ਜਾਪੀ ਕੇਤੜਾ, ਕਹਿ ਨਾ ਸਕੀਜੈ ਕਾਰ। ਆਖਹਿ ਥਕਹਿ ਆਖ ਆਖ, ਕਰ ਸਿਫਤੀ ਵਿਚਾਰ। ਤ੍ਰਿਣ ਨਾ ਪਾਇਓ ਬਪੁੜੀ, ਨਾਨਕ ਕਹੈ ਗਵਾਰ। ਮਹੱਲਾ ਪਹਿਲਾ। ਅੱਖੀਂ ਪਰਣੈ ਜੇ ਫਿਰਾਂ, ਦੇਖਾਂ ਸਭ ਆਕਾਰ। ਪੁੱਛਾਂ ਗਿਆਨੀ ਪੰਡਤਾਂ, ਪੁੱਛਾਂ ਵੇਦ ਵਿਚਾਰ। ਪੁੱਛਾਂ ਦੇਵਾਂ ਮਾਨਸਾਂ, ਜੋਧ ਕਰਹਿ ਅਵਤਾਰ। ਸਿੱਧ ਸਮਾਧੀ ਸਭ ਸੁਣੀ, ਜਾਏ ਦੇਖਾਂ ਦਰਬਾਰ। ਅੱਗੈ ਸੱਚਾ ਸੱਚ ਨਾਇ, ਨਿਰਭਉ ਭੈ ਵਿਣਸਾਰ। ਹੋਰ ਕੱਚੀ ਮੱਤੀ ਕੱਚ ਪਿਚ, ਅੰਧਿਆਂ ਅੰਧ ਵਿਚਾਰ। ਨਾਨਕ ਕਰਮੀ ਬੰਦਗੀ, ਨਦਰ ਲੰਘਾਏ ਪਾਰ। ਪੌੜੀ। ਨਾਏ ਮੰਨਿਐ ਦੁਰਮਤ ਗਈ, ਮਤ ਪ੍ਰਗਟੀ ਆਇਆ। ਨਾਉ ਮੰਨਿਐ ਹਉਮੈ ਗਈ, ਸਭ ਰੋਗ ਗਵਾਇਆ। ਨਾਏ ਮੰਨਿਐ ਨਾਮ ਊਪਜੈ, ਸਹਜੇ ਸੁਖ ਪਾਇਆ। ਨਾਏ ਮੰਨਿਐ ਸ਼ਾਂਤ ਊਪਜੈ, ਹਰ ਮਨ ਵਸਾਇਆ। ਨਾਨਕ ਨਾਮ ਰਤਨ ਹੈ, ਗੁਰਮੁਖ ਹਰ ਧਿਆਇਆ। ਸ਼ਲੋਕ ਮਹੱਲਾ ਪਹਿਲਾ। ਹੋਰ ਸ਼ਰੀਕ ਹੋਵੈ ਕੋਈ ਤੇਰਾ,
ਤਿਸ ਅੱਗੈ ਤੁਧ ਆਖਾਂ।
ਤੁਧ ਅੱਗੈ ਤੁਧੈ ਸਲਾਹੀ, ਮੈਂ ਅੰਧੇ ਨਾਉ ਸੁਜਾਖਾ। ਜੇਤਾ ਆਖਣ ਸਾਹੀ ਸ਼ਬਦੀ, ਭਾਖਿਆ ਭਾਏ ਸੁਭਾਈ। ਨਾਨਕ ਬਹੁਤਾ ਇਹੋ ਆਖਣ, ਸਭ ਤੇਰੀ ਵਡਿਆਈ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ, ਜਾਂ ਜੰਮੇ ਕਿਆ ਕਾਰ। ਸਭ ਕਾਰਨ ਕਰਤਾ ਕਰੇ, ਦੇਖੈ ਵਾਰੋ ਵਾਰ। ਜੇ ਚੁੱਪੈ ਜੇ ਮੰਗਿਐ, ਦਾਤ ਕਰੇ ਦਾਤਾਰ। ਇਕ ਦਾਤਾ ਸਭ ਮੰਗਤੇ, ਫਿਰ ਦੇਖੈ ਆਕਾਰ। ਨਾਨਕ ਇਹ ਮੈਂ ਜਾਣੀਐ, ਜੀਵੈ ਦੇਵਨ ਹਾਰ। ਪੌੜੀ। ਨਾਏ ਮੰਨਿਐ ਸੁਰਤ ਊਪਜੈ, ਨਾਮੇ ਮਤ ਹੋਈ।
ਨਾਇ ਮੰਨਿਐ ਗੁਣ ਉਚਰੈ, ਨਾਮੇ ਸੁਖ ਸੋਈ। ਨਾਇ ਮੰਨਿਐ ਭਰਮ ਕਟੀਐ, ਫਿਰ ਦੁਖ ਨਾ ਹੋਈ। ਨਾਇ ਮੰਨਿਐ ਸਾਲਾਹੀਐ, ਪਾਪਾਂ ਮਤ ਧੋਈ। ਨਾਨਕ ਪੂਰੇ ਗੁਰ ਤੇ ਨਾਉ ਮੰਨੀਐ, ਜਿਨ ਦੇਵੈ ਸੋਈ। ਸ਼ਲੋਕ ਮਹੱਲਾ ਪਹਿਲਾ। ਸਾਸਤਰ ਵੇਦ ਪੁਰਾਨ ਪੜੰਤਾ, ਪੂਕਾਰੰਤਾ ਅਜਾਨੰਤਾ, ਜਾਂ ਬੂਝੈ ਤਾਂ ਸੂਝੈ ਸੋਈ। ਨਾਨਕ ਆਖੈ ਕੂਕ ਨਾ ਹੋਈ। ਮਹੱਲਾ ਪਹਿਲਾ। ਜਾਂ ਹਉ ਤੇਰਾ ਤਾਂ ਸਭ ਕਿਛ ਮੇਰਾ, ਹਉ ਨਾਹੀ ਤੂੰ ਹੋਵਹਿ।
ਆਪੇ ਸਕਤਾ ਆਪੇ ਸੁਰਤਾ,
ਸਕਤੀ ਜਗਤ ਪਰੋਵਹਿ। ਆਪੇ ਭੇਜੇ ਆਪੇ ਸੱਦੇ, ਰਚਨਾ ਰਚ ਰਚ ਵੇਖੈ। ਨਾਨਕ ਸੱਚਾ ਸੱਚੀ ਨਾਈ, ਸੱਚ ਪਵੈ ਧੁਰ ਲੇਖੈ। ਪੌੜੀ। ਨਾਮ ਨਿਰੰਜਨ ਅਲਖ ਹੈ, ਕਿਉ ਲਖਿਆ ਜਾਈ। ਨਾਮ ਨਿਰੰਜਨ ਨਾਲ ਹੈ, ਕਿਉ ਪਾਈਐ ਭਾਈ। ਨਾਮ ਨਿਰੰਜਨ ਵਰਤਦਾ, ਰਵਿਆ ਸਭ ਠਾਈ। ਗੁਰ ਪੂਰੇ ਤੇ ਪਾਈਐ, ਹਿਰਦੈ ਦੇ ਦਿਖਾਈ। ਨਾਨਕ ਨਦਰੀ ਕਰਮ ਹੋਏ, ਗੁਰ ਮਿਲੀਐ ਭਾਈ। ਸ਼ਲੋਕ ਮਹੱਲਾ ਪਹਿਲਾ।